ਉਹਨਾਂ ਦੇ ਪਦ ਚਿੰਨ੍ਹਾਂ ਤੇ ਉਹਨਾਂ ਦੇ ਸੰਦੇਸ਼ ਨੂੰ ਫਾਲੋ ਕਰਦੇ ਹੋਏ ਸਵੱਛ ਭਾਰਤ ਅਭਿਆਨ ਦੀ ਸ਼ੁਰੂਆਤ ਕੀਤੀ। ਅੱਜ ਉਸ ਦੀ 10ਵੀਂ ਵਰ੍ਹੇਗੰਢ ਦੇ ਮੌਕੇ ਦੇ ਉੱਤੇ ਵੀ ਅਸੀਂ Mahatma Gandhi ਜੀ ਨੂੰ ਨਮਨ ਕਰਦੇ ਹਾਂ, ਕਿਉਂਕਿ ਉਹਨਾਂ ਦਾ ਸੁਪਨਾ ਸੀ ਕਿ ਮੇਰਾ ਦੇਸ਼ ਸਾਫ਼ ਸੁਥਰਾ ਹੋਵੇ, ਸਵੱਛ ਹੋਵੇ, ਤੇ ਉਸ ਨੂੰ 70 ਸਾਲ ਦੇ ਰਾਜ ਦੇ ਵਿੱਚ ਕਿਸੇ ਨੇ ਉਹਦੇ ਬਾਰੇ ਗੌਰ ਨਹੀਂ ਕੀਤਾ, ਲੇਕਿਨ ਆਦਰਨੀय ਨਰਿੰਦਰ ਮੋਦੀ ਜੀ ਨੇ ਉਹਨੂੰ ਫਾਲੋ ਕਰਦੇ ਹੋਏ ਉਸ ਦਿਨ ਨੂੰ ਸਮਰਪਿਤ ਕਰਕੇ ਸਵੱਛ ਭਾਰਤ ਅਭਿਆਨ ਦੀ ਸ਼ੁਰੂਆਤ ਕੀਤੀ। ਸੋ ਇਸ ਕਰਕੇ ਉਹਨਾਂ ਨੂੰ ਹੋਰ ਵੀ ਵੱਡਾ ਨਮਨ ਅੱਜ ਦੇ ਦਿਨ ਤੇ ਮੈਂ ਕਰਦਾ। ਅੱਜ ਦਾ ਦਿਨ ਸਾਡੇ ਸਮੂਹ ਦੇਸ਼ ਵਾਸੀਆਂ ਦੇ ਲਈ ਇੱਕ ਪ੍ਰੇਰਨਾ ਦਾ ਸਬਬ ਆ ਔਰ ਮੈਂ ਸਭ ਨੂੰ ਬੇਨਤੀ ਕਰਦਾ ਕਿ ਆਓ ਅਸੀਂ ਰਲ ਮਿਲ ਕੇ ਇਸ ਦਿਨ ਦੇ ਉੱਤੇ ਸੰਕਲਪ ਲੈ ਕੇ ਆਪਣੇ ਦੇਸ਼ ਨੂੰ, ਆਪਣੇ ਇਲਾਕੇ ਨੂੰ, ਆਪਣੇ ਸ਼ਹਿਰ ਨੂੰ, ਆਪਣੇ ਮੁਹੱਲੇ ਨੂੰ, ਆਪਣੀ ਗਲੀ ਨੂੰ, ਹਰ ਜਗ੍ਹਾ ਦੇ ਉੱਤੇ ਇੱਕ ਸਵੱਛਤਾ ਦਾ ਅਭਿਆਨ ਚਲਾਈਏ ਔਰ ਇਸ ਸਵੱਛਤਾ ਦੇ ਵਿੱਚ ਹੀ ਸਾਡਾ ਜੀਵਨ ਆ। ਇਹ ਅੱਜ ਦੇ ਦਿਨ ਦੇ ਉੱਤੇ ਮੇਰਾ ਸਾਰੇ ਦੇਸ਼ ਵਾਸੀਆਂ ਨੂੰ ਸੰਦੇਸ਼ ਹੈ।
ਧੀਮਾਨ ਜੀ, ਇਸ ਜਗ੍ਹਾ ਨੂੰ ਦੇਖਿਆ ਜਾਂਦਾ ਹੈ ਬਹੁਤ ਮਤਲਬ ਆਲੇ ਦੁਆਲੇ ਗੰਦਗੀ ਸੀ, ਉਸ ਤੋਂ ਪਹਿਲੇ ਅੱਜ ਸਾਫ਼ ਸਫਾਈ ਹੋਈ ਆ, ਧਿਆਨ ਕਿਉਂ ਨਹੀਂ ਰੱਖਿਆ ਜਾਂਦਾ ਇਸ?
ਦੇਖੋ, ਇਹ ਇੱਕ ਹੋਰ ਬਹੁਤ ਵੱਡੀ ਨਲਾਇਕੀ ਜਿਹੜੀ ਤੁਸੀਂ ਅੱਜ ਦੱਸ ਰਹੇ ਹੋ, ਇਹ ਸਾਰੇ ਸ਼ਹਿਰ ਵਾਸੀਆਂ ਨੂੰ ਪਤਾ ਕਿ ਸਵੱਛਤਾ ਦੇ ਪ੍ਰਤੀਕ, ਮੇਰੇ ਦੇਸ਼ ਦੇ ਪ੍ਰਤੀਕ ਆਦਰਨੀय Mahatma Gandhi ਜੀ ਦੀ ਇਸ ਸਥਲ ਦੇ ਉੱਤੇ ਜਿਹੜਾ ਕਾਰਪੋਰੇਸ਼ਨ ਜਿਹੜੀ ਸਾਰੇ ਸ਼ਹਿਰ ਨੂੰ ਸਵੱਛ ਰੱਖਦੀ ਆ, ਉਹਦੀ ਜੜ ਦੇ ਵਿੱਚ ਇਹ ਸਥਾਨ ਹੋਵੇ ਔਰ ਉੱਥੇ ਦੀ ਸਫਾਈ ਦਾ ਪ੍ਰਬੰਧ ਨਾ ਹੋਵੇ, ਤਾਂ ਇਹ ਦੱਸਦਾ ਕਿ ਮੌਕੇ ਦੀਆਂ ਸਰਕਾਰਾਂ, ਮੌਕੇ ਦੇ ਰਹਿਨੁਮਾ ਕਿੰਨੇ ਕੁ ਸੁਚੇਤ ਨੇ ਆਪਣੇ ਦੇਸ਼ ਦੇ ਪ੍ਰਤੀ, ਆਪਣੇ ਸਮਾਜ ਦੇ ਪ੍ਰਤੀ। ਜਿਹੜੇ ਕਹਿੰਦੇ ਨੇ, ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਬੜਾ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਅੱਜ ਉਹਨਾਂ ਦੇ ਉੱਤੇ ਇੱਕ ਬਹੁਤ ਵੱਡਾ ਪ੍ਰਸ਼ਨ ਚਿੰਨ੍ਹ ਆ ਕਿ ਅਗਰ Mahatma Gandhi ਜੀ ਦਾ ਜਿਹੜਾ ਸਥਾਨ ਅਸੀਂ ਬਣਾਇਆ, ਜਿੱਥੇ ਉਹਨਾਂ ਦੀ ਮੂਰਤੀ ਕਾਰਪੋਰੇਸ਼ਨ ਦੇ ਬਾਹਰ ਸਥਾਪਿਤ ਕੀਤੀ ਆ, ਉਸ ਜਗ੍ਹਾ ਨੂੰ ਅਸੀਂ ਸਵੱਛ ਨਹੀਂ ਰੱਖ ਸਕਦੇ, ਤਾਂ ਅਸੀਂ ਦੇਸ਼ ਨੂੰ ਕਿਵੇਂ, ਆਪਣੇ ਸ਼ਹਿਰ ਨੂੰ ਕਿਵੇਂ ਸਵੱਛ ਰੱਖਾਂਗੇ?
ਮੋਦੀ ਜੀ ਸਵੱਛ ਅਭਿਆਨ ਚਲਾਉਂਦੇ ਆ, ਤੁਹਾਡਾ ਵੀ ਕਿਤੇ ਨਾ ਕਿਤੇ ਲੱਗਦਾ ਕਿ ਤੁਸੀਂ ਸਫਾਈ ਕਰਾਓ ਇੱਥੇ?
ਦੇਖੋ, ਸਾਡਾ ਲਗਾਤਾਰ ਇਹ ਪੰਦਰਵਾੜਾ ਚੱਲ ਰਿਹਾ ਸੀਗਾ ਮੋਦੀ ਜੀ ਦੇ ਜਨਮ ਦਿਨ ਨੂੰ ਸਮਰਪਿਤ ਕਰਕੇ ਅੱਜ ਤੱਕ ਦਾ, ਔਰ ਉਹਦੇ ਵਿੱਚ ਅਸੀਂ ਅਲੱਗ-ਅਲੱਗ ਜਿਹੜੇ ਇਲਾਕਿਆਂ ਦੇ ਵਿੱਚ ਸਾਡੇ ਸਾਰੇ ਮੰਡਲ ਪ੍ਰਧਾਨ, ਸਾਰੇ ਇਲਾਕੇ 'ਚ ਸਾਡੀ ਲੀਡਰਸ਼ਿਪ ਨੇ ਆਪਣੇ ਆਪਣੇ ਇਲਾਕਿਆਂ 'ਚ, ਸਕੂਲਾਂ 'ਚ, ਕਾਲਜਾਂ 'ਚ, ਜਿੱਥੇ ਵੀ ਮੌਕਾ ਮਿਲਿਆ ਉਸ ਜਗ੍ਹਾ ਦੇ ਉੱਤੇ ਸਵੱਛ ਭਾਰਤ ਅਭਿਆਨ ਨੂੰ ਚਲਾਇਆ। ਔਰ ਇਹ ਇੱਕ 15 ਦਿਨ ਦਾ ਨਹੀਂ, ਇਹ ਸੰਦੇਸ਼ ਆ ਕਿ ਇਹ ਅਭਿਆਨ ਲਗਾਤਾਰ ਜਾਰੀ ਰਹੂਗਾ।
ਠੀਕ ਹੈ।
ਭਾਰਤ ਮਾਤਾ ਕੀ ਜੈ। ਅੱਜ ਲੁਧਿਆਣੇ ਵਿੱਚ ਸ਼੍ਰੀ ਗਾਂਧੀ ਜਯੰਤੀ ਦੇ ਉੱਤੇ ਬੀਜੇਪੀ ਜ਼ਿਲ੍ਹਾ ਪ੍ਰਧਾਨ ਸ਼੍ਰੀ ਰਜਨੀਸ਼ ਧੀਮਾਨ ਜੀ ਵੱਲੋਂ ਮਾਤਾ ਰਾਣੀ ਮੰਦਿਰ ਚੌਂਕ 'ਚ ਗਾਂਧੀ ਜੀ ਦੀ ਪ੍ਰਤਿਮਾ ਜਿੱਥੇ ਲੱਗੀ ਹੈ, ਉੱਥੇ ਸਭ ਬੀਜੇਪੀ ਦੇ ਵਰਕਰ ਇਕੱਠੇ ਹੋ ਕੇ ਗਾਂਧੀ ਜਯੰਤੀ ਨੂੰ, ਗਾਂਧੀ ਜੀ ਨੂੰ ਪੁਸ਼ਪ ਅਰਪਣ ਕੀਤੇ ਹੈ ਤੇ ਲੋਕਾਂ ਨੂੰ ਸੰਦੇਸ਼ ਦਿੱਤਾ ਹੈ ਕਿ ਵੱਧ ਤੋਂ ਵੱਧ ਜਿੰਨਾ ਹੋ ਸਕੇ ਮੋਦੀ ਜੀ ਦੇ ਸਫਾਈ ਅਭਿਆਨ ਦੇ ਵਿੱਚ ਨਾਲ ਜੁੜ ਕੇ ਪੂਰੇ ਲੁਧਿਆਣੇ ਨੂੰ ਸਵੱਛ ਰੱਖੋ, ਜਿੰਨਾ ਹੋ ਸਕੇ ਲੁਧਿਆਣੇ ਨੂੰ ਸਵੱਛ ਰੱਖੋ।
ਸਰ, ਜਿਵੇਂ ਕਿ ਗਾਂਧੀ ਜੀ ਦੀ ਸਫਾਈ ਅੱਜ ਹੀ ਕੀਤੀ ਜਾਂਦੀ 2 ਅਕਤੂਬਰ ਦੀ, ਅੱਗੇ ਧਿਆਨ ਨਹੀਂ ਪੈਂਦਾ, ਖਾਸ ਤੌਰ ਉਹਨਾਂ ਦੇ ਜਿਨ੍ਹਾਂ ਦੇ ਲੋਕੀ
ਪਤਾ ਕੀ ਹੈ, ਇਹ ਜਿਹੜੀਆਂ ਲੋਕਲ ਸਰਕਾਰਾਂ ਹੈ, ਬਿਲਕੁਲ ਕਾਰਪੋਰੇਸ਼ਨ ਦੇ ਨਾਲ ਗਾਂਧੀ ਜੀ ਦਾ ਸਰੂਪ ਲੱਗਿਆ ਹੈ। ਇਹਨਾਂ ਨੂੰ ਖਾਸ ਕਰਕੇ ਇਹ ਜਗ੍ਹਾ, ਚਲੋ ਪੈਸੇ ਦਾ ਪੂਰੇ ਲੁਧਿਆਣੇ ਦਾ ਹੀ ਧਿਆਨ ਰੱਖਣਾ ਚਾਹੀਦਾ ਹੈ, ਖਾਸ ਕਰਕੇ ਇਸ ਪਵਿੱਤਰ ਸਮਾਰਕ ਦੇ ਉੱਤੇ ਇਹਨਾਂ ਨੂੰ ਮੈਂ ਰਿਕੁਐਸਟ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੂੰ ਕਿ ਜਿੰਨਾ ਹੋ ਸਕੇ ਇਸ ਏਰੀਏ ਦਾ ਵੱਧ ਤੋਂ ਵੱਧ ਧਿਆਨ ਰੱਖੇ ਅਤੇ ਪੂਰਨ ਸਫਾਈ ਦਾ ਪ੍ਰਬੰਧ ਕੀਤਾ ਜਾਏ। ਨੌਜਵਾਨਾਂ ਨੂੰ ਇਹ ਸੰਦੇਸ਼ ਹੈ ਕਿ ਅੱਜ ਪਵਿੱਤਰ ਦਿਹਾੜੇ ਸ਼੍ਰੀ ਗਾਂਧੀ ਜਯੰਤੀ ਦੇ ਉੱਤੇ ਨਸ਼ਾ ਤਿਆਗਿਓ ਤੇ ਧਰਮ ਵੱਲ ਲੱਗੋ ਤੇ ਕਰਮ ਚੰਗੇ ਕਰੋ। ਜੈ ਸ਼੍ਰੀ ਰਾਮ ਜੀ।